ਰੂੜੀਆਂ ਤੇ ਇੱਕ ਸਰਦਾਰ ਦੀ ਫੋਟੋ, ਜਿਨ੍ਹਾਂ ਦੀ ਡੈਥ 2019 ਚ ਹੋ ਗਈ, ਉਹ ਫੋਟੋ ਰੂੜੀਆਂ ਤੇ ਸਿੱਟੀ ਪਈ ਹੈ। ਇਹ ਉਹ ਬਜ਼ੁਰਗ ਹੈ ਜਿਹੜੇ ਬਜ਼ੁਰਗ ਨੇ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਤੁਰਨ ਯੋਗ ਸਾਨੂੰ ਤੁਰਨਾ ਸਿਖਾਇਆ, ਸਾਨੂੰ ਸਮਾਜ 'ਚ ਵਿਚਰਨਾ ਸਿਖਾਇਆ। ਅੱਜ ਇੰਨੇ ਪਰਿਵਾਰਾਂ 'ਚ ਗਿਰਾਵਟ ਆ ਗਈ ਵੀ ਤੁਸੀਂ ਇੱਕ ਆਪਦੇ ਘਰ 'ਚ ਇੱਕ ਕੰਧ, ਇੱਕ ਕੋਨਾ, ਉਹ ਵੀ ਤੁਸੀਂ ਪਰਿਵਾਰ ਦੇ ਉਸ ਮੁਖੀ ਨੂੰ ਦੇ ਨਹੀਂ ਸਕੇ ਜਿਹਨੇ ਦਿਨ ਰਾਤ ਇੱਕ ਕਰਕੇ ਤੁਹਾਨੂੰ ਖਾਣ ਯੋਗ ਦਾਣੇ ਦਿੱਤੇ ਨੇ।
ਜੀ ਲਾਹਨਤ ਆ, ਅਸੀਂ ਤਾਂ ਪਰਿਵਾਰ ਤੇ ਬਹੁਤ ਵੱਡੀ ਲਾਹਨਤ ਪਾਉਣੇ ਬਾਈ ਜੀ। ਐਦੂੰ ਵੱਡੀ ਕੀ ਲਾਹਨਤ ਹੋਈ, ਤੇ ਆਹ ਤੇਲ ਪਾ ਕੇ ਫੋਟੋ ਦਾ ਸੰਸਕਾਰ ਕਰਿਆ ਸੀ ਨੇ ਜੀ। ਕਿੱਡੇ ਚਾਵਾਂ ਨਾਲ ਬੰਨ੍ਹੇ ਹੋਣਗੇ, ਕਿੱਥੇ ਤੁਸੀਂ ਸਿੱਟੇ ਨੇ, ਕਿੱਥੇ ਤੁਹਾਡੇ ਰਿਸ਼ਤੇ ਗਏ ਇਹੋ ਜਿਹੇ, ਕਿੱਥੇ ਰੁਲ ਗਏ ਤੁਸੀਂ।
ਭਾਈ ਜੀ, ਇਹ ਜਗ੍ਹਾ ਤੇ ਅਸੀਂ ਸੰਸਕਾਰ ਕੀਤਾ ਉਹ ਬਜ਼ੁਰਗਾਂ ਦਾ ਜਿਨ੍ਹਾਂ ਦੀ ਫੋਟੋਆਂ ਸਿੱਟ ਗਏ ਇੱਥੇ। ਮਾੜੀ ਮੋਟੀ ਯਾਰ ਤੁਹਾਨੂੰ ਸ਼ਰਮ ਚਾਹੀਦੀ ਹੈ, ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪੋਸਿਆ, ਉਹਨਾਂ ਦੀਆਂ ਫੋਟੋਆਂ ਤੁਸੀਂ ਰੂੜੀਆਂ ਤੇ ਸਿੱਟ ਕੇ ਜਾਂਦੇ ਹੋ। ਇਹ ਤਾਂ ਸਾਡੇ ਤੂਰ ਪੱਤੀ ਵਾਸੀਆਂ ਨੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਵੀ ਆਪਾਂ ਇਹਦਾ ਸੰਸਕਾਰ ਕਰੀਏ।
ਲਾਹਨਤ ਆ ਜੀ ਇਹੋ ਜਿਹੇ ਪਰਿਵਾਰ ਦੇ, ਅਸੀਂ ਤਾਂ ਕਹਿੰਦੇ ਅੱਜ ਤਾਂ ਜੀ ਲਾਹਨਤ ਆ, ਅਸੀਂ ਤਾਂ ਪਰਿਵਾਰ ਤੇ ਬਹੁਤ ਵੱਡੀ ਲਾਹਨਤ ਪਾਉਣੇ ਬਾਈ ਜੀ। ਐਦੂੰ ਵੱਡੀ ਕੀ ਲਾਹਨਤ ਹੋਈ, ਤੇ ਆਹ ਤੇਲ ਪਾ ਕੇ ਫੋਟੋ ਦਾ ਸੰਸਕਾਰ ਕਰਿਆ ਸੀ ਨੇ ਜੀ, ਜਿਹੜਾ ਆਪਦੇ ਮਾਂ ਪਿਓ ਨੂੰ ਵੀ ਇੱਥੇ। ਆਹ ਚਿਹਰੇ ਦੇਖੋ ਜੀ, ਇਹਨਾਂ ਚਿਹਰੇ ਦੇਖੋ, ਕਿੱਡੇ ਚਾਵਾਂ ਨਾਲ ਬੰਨ੍ਹੇ ਹੋਣਗੇ, ਕਿੱਥੇ ਤੁਸੀਂ ਸਿੱਟੇ ਨੇ, ਕਿੱਥੇ ਤੁਹਾਡੇ ਰਿਸ਼ਤੇ ਗਏ ਇਹੋ ਜਿਹੇ, ਕਿੱਥੇ ਰੁਲ ਗਏ ਤੁਸੀਂ, ਜਿੱਥੇ ਇਹਨਾਂ ਨੂੰ ਰੋਲ ਰਹੇ ਹੋ, ਤੁਸੀਂ ਵੀ ਐਂ ਰੁਲ ਗਏ ਹੋਵੋਗੇ ਮੇਰੇ ਹਿਸਾਬ ਨਾਲ ਤਾਂ। ਫਿੱਟ ਲਾਹਨਤ ਪਾਉਣੇ ਜੀ ਅਸੀਂ ਤਾਂ ਪਰਿਵਾਰ ਨੂੰ ਸਾਰੇ ਨੂੰ, ਜਿਹੜਾ ਜਿਹਾ ਕੁਛ ਕਰਕੇ ਗਿਆ ਉਰੇ।
ਹਾਂਜੀ, ਤੁਹਾਡਾ ਨਾਮ?
ਮੈਂ ਹਰਵਿੰਦਰ ਸਿੰਘ ਗੋਲਡੀ ਤੂਰ।
ਗੋਲਡੀ ਜੀ, ਤੁਹਾਨੇ ਇੱਕ ਪੋਸਟ ਸਾਂਝੀ ਕੀਤੀ ਸੀਗੀ ਜਿਸ ਦੇ ਵਿੱਚ ਇੱਕ ਬਜ਼ੁਰਗ ਦੀ ਫੋਟੋ ਤੇ ਸਿਹਰੇ ਸਾਹਮਣੇ ਨੇ, ਕੀ ਗੱਲਬਾਤ, ਘਟਨਾ ਕੀ ਸੀ?
ਇਹ ਕੀ ਸੀ, ਅੱਜ ਨਾ ਸਾਡੇ ਕਲੱਬ ਦੇ ਜੋ ਕੈਸ਼ੀਅਰ ਨੇ ਤਰਨਜੀਤ ਸਿੰਘ ਮਿੰਟੂ, ਉਹਨਾਂ ਦਾ ਬਰਥਡੇ ਸੀ। ਅੱਜ ਉਰੇ ਅਸੀਂ ਪੌਦੇ ਦਰਖਤ ਲਾਉਣ ਦਾ ਪਲਾਨ ਬਣਾਇਆ ਸੀਗਾ। ਜਦੋਂ ਅਸੀਂ ਉਹ ਸਾਫ਼ ਕਰ ਰਹੇ ਸੀਗੇ ਤਾਂ ਅੱਗੇ ਜਾ ਕੇ ਦੇਖਿਆ ਰੂੜੀਆਂ ਤੇ ਇੱਕ ਸਰਦਾਰ ਦੀ ਫੋਟੋ, ਜਿਨ੍ਹਾਂ ਦੀ ਡੈਥ 2019 ਚ ਹੋ ਗਈ, ਉਹ ਫੋਟੋ ਰੂੜੀਆਂ ਤੇ ਸਿੱਟੀ ਪਈ ਹੈ। ਚਲੋ ਅਸੀਂ ਅੱਜ ਜਾ ਕੇ ਦੇਖਿਆ ਵੀ ਇਹ ਕੀ ਫੋਟੋ ਹੈ। ਜਦ ਅਸੀਂ ਉਹਨੂੰ ਜਾ ਕੇ ਦੇਖਦੇ ਹਾਂ ਤਾਂ ਇੱਕ ਬਹੁਤ ਸੋਹਣੇ ਸਰਦਾਰ ਦੀ ਫੋਟੋ ਪਈ ਹੈ। ਅਸੀਂ ਅੱਜ ਚੱਕ ਕੇ ਦੇਖਿਆ, ਸਾਡਾ ਮਨ ਇੱਕਦਮ ਖਰਾਬ ਹੋ ਗਿਆ। ਇਹ ਉਹ ਬਜ਼ੁਰਗ ਹੈ ਜਿਹੜੇ ਬਜ਼ੁਰਗ ਨੇ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਤੁਰਨ ਯੋਗ ਸਾਨੂੰ ਤੁਰਨਾ ਸਿਖਾਇਆ, ਸਾਨੂੰ ਸਮਾਜ 'ਚ ਵਿਚਰਨਾ ਸਿਖਾਇਆ। ਅੱਜ ਇੰਨੇ ਪਰਿਵਾਰਾਂ 'ਚ ਗਿਰਾਵਟ ਆ ਗਈ ਵੀ ਤੁਸੀਂ ਇੱਕ ਆਪਦੇ ਘਰ 'ਚ ਇੱਕ ਕੰਧ, ਇੱਕ ਕੋਨਾ, ਉਹ ਵੀ ਤੁਸੀਂ ਪਰਿਵਾਰ ਦੇ ਉਸ ਮੁਖੀ ਨੂੰ ਦੇ ਨਹੀਂ ਸਕੇ ਜਿਹਨੇ ਦਿਨ ਰਾਤ ਇੱਕ ਕਰਕੇ ਤੁਹਾਨੂੰ ਖਾਣ ਯੋਗ ਦਾਣੇ ਦਿੱਤੇ ਨੇ, ਤੁਹਾਨੂੰ ਸਮਾਜ 'ਚ ਵਿਚਰਨ ਦੇ ਢੰਗ ਤਰੀਕੇ ਦਿੱਤੇ ਨੇ। ਅੱਜ ਜਦੋਂ ਇਸ ਦੁਨੀਆ 'ਚੋਂ ਚਲਾ ਗਿਆ, ਉਹ ਫੋਟੋ ਜਿਹੜੀ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਰੱਖ ਕੇ ਅਰਦਾਸ ਕਰਦੇ ਹਾਂ ਅਸੀਂ ਅਰਦਾਸ ਕਰਦੇ ਹਾਂ ਵੀ ਹੇ ਸੱਚੇ ਪਾਤਸ਼ਾਹ, ਇਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੀਂ। ਹੇ ਸੱਚੇ ਪਾਤਸ਼ਾਹ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਈਂ। ਕਿ ਉਹ ਇੱਕ ਪਖੰਡ ਹੈ, ਢਕੋਸਲਾ ਉਹ। ਤੁਸੀਂ ਯਾਰ ਉਹਨਾਂ ਬਜ਼ੁਰਗਾਂ ਦੀਆਂ ਫੋਟੋਆਂ ਰੂੜੀਆਂ ਤੇ ਸਿੱਟਦੇ ਹੋ, ਤੁਹਾਨੂੰ ਮਰ ਜਾਣਾ ਚਾਹੀਦਾ ਯਾਰ।
ਕਹਾਵਤਾਂ ਤਾਂ ਸੁਣੀਆਂ ਨੇ, ਕਹਿੰਦੇ ਪੁੱਤਰਾਂ ਤੋਂ ਬਾਅਦ ਕਹਿੰਦੇ ਪਾਣੀਆਂ ਨੂੰ ਤਰਸਦੇ ਨੇ ਮਾਵਾਂ ਤੇ ਬਾਪ, ਇਹ ਤਾਂ ਕੰਧਾਂ ਤੋਂ ਵੀ ਟੱਪ ਗਏ।
ਮੈਂ ਤੁਹਾਨੂੰ ਦੱਸਦਾ, ਦੇਖੋ ਅਸੀਂ ਕਿਸੇ ਨੇ, ਤੁਸੀਂ ਮੈਂ, ਕਿਸੇ ਨੇ ਰੱਬ ਨਹੀਂ ਦੇਖਿਆ, ਪਰ ਅਸੀਂ ਰੱਬ ਨੂੰ ਆਪਦੇ ਮਾਂ ਬਾਪਾਂ ਚੋਂ ਦੇਖਦੇ ਹਾਂ। ਅੱਜ ਉਹ ਬਾਪ ਜਿਹਨੇ ਕਦੇ ਤੁਹਾਨੂੰ ਤੁਰਨਾ ਸਿਖਾਇਆ, ਉਹਨੂੰ ਤੁਸੀਂ ਰੂੜੀਆਂ ਸਿੱਟ ਰਹੇ ਹੋ। ਉਹ ਵੀ ਉਹਦਾ ਜਾਣ ਤੋਂ ਬਾਅਦ ਤੁਸੀਂ ਉਹਦਾ ਨਹੀਂ ਸੀ ਯਾਰ, ਤੁਸੀਂ ਉਹਦੀ ਫੋਟੋ ਰੱਖ ਸਕਦੇ, ਤੁਸੀਂ ਉਹਦਾ ਦਾਹ ਸੰਸਕਾਰ ਕਰ ਦਿੰਦੇ। ਬੰਦੇ ਦੇ ਤਿੰਨ ਅਹਿਮ ਪੁਆਇੰਟ ਹੁੰਦੇ ਨੇ, ਬੰਦੇ ਦਾ ਜਨਮ, ਉਦੋਂ ਬਾਅਦ ਵਿਆਹ, ਮਰਨਾ। ਬਦਕਿਸਮਤੀ ਇਹ ਦੇਖੋ ਵੀ ਕਿਸੇ ਟਾਈਮ ਭੈਣਾਂ ਨੇ ਆਪਣੇ ਵੀਰ ਦੇ ਸਿਹਰੇ ਬੰਨੇ ਹੋਣਗੇ, ਅੱਜ ਉਹ ਸਿਹਰੇ ਰੂੜੀਆਂ ਤੇ ਰੁਲ ਰਹੇ ਨੇ।
ਕਲਯੁੱਗ ਦੀ ਤਸਵੀਰ ਆਪਾਂ ਕਹਿ ਸਕਦੇ ਹਾਂ।
ਕਲਯੁੱਗ ਇਦੋਂ ਵੱਡਾ ਕਲਯੁੱਗ ਕੀ ਹੋਊਗਾ? ਇੰਨੇ ਰਿਸ਼ਤੇ ਤਾਰ-ਤਾਰ ਹੋਏ ਪਏ ਨੇ ਸਾਡੇ ਸਾਹਮਣੇ। ਸਾਡਾ ਅੱਜ ਜਿਹੜਾ ਸਵੇਰੇ ਚਾਅ ਸੀ ਨਾ ਵੀ ਅਸੀਂ ਬੂਟੇ ਲਾਵਾਂਗੇ, ਅਸੀਂ ਇਹਨਾਂ ਨੂੰ ਪਾਲਾਂਗੇ, ਸਾਡਾ ਸਾਰਿਆਂ ਦਾ ਮਨ ਖਰਾਬ ਹੋ ਗਿਆ। ਸਾਨੂੰ ਇਹ ਹੋ ਗਿਆ ਵੀ ਛੱਡੋ। ਫਿਰ ਅਸੀਂ ਆਪਦੇ ਬਜ਼ੁਰਗਾਂ ਨੂੰ ਪੁੱਛਿਆ ਸਾਥੇ ਜਾ ਕੇ ਵੀ ਇਹਦਾ ਕੀ ਕਰੀਏ। ਉਹਨਾਂ ਨੇ ਸਾਨੂੰ ਕਿਹਾ ਵੀ ਯਾਰ ਤੁਸੀਂ ਇਹਦਾ ਸੰਸਕਾਰ ਕਰ ਦਿਓ ਫੋਟੋ ਦਾ। ਇਹ ਬਜ਼ੁਰਗ 2019 ਚ ਸਮਾਜਿਕ ਤੌਰ ਤੇ ਦੀ ਡੈਥ ਹੋ ਗਈ ਸੀ, ਪਰ ਅੱਜ ਉਹ ਪਰਿਵਾਰ ਆਪਦੇ ਦਿਲਾਂ ਚੋਂ, ਆਪਦੀਆਂ ਯਾਦਾਂ ਚੋਂ ਇਹ ਬਜ਼ੁਰਗ ਨੂੰ ਰੂੜੀਆਂ 'ਤੇ ਸੱਟ ਗਿਆ। ਪਰ ਅਸੀਂ ਇੱਕ ਸਮਾਜਿਕ ਤੌਰ ਤੇ ਇਹ ਸੋਚਦੇ ਹੋਏ ਅੱਜ ਉਹਨਾਂ ਦਾ ਸੰਸਕਾਰ ਕੀਤਾ। ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਵੀ ਇਹ ਬਜ਼ੁਰਗ ਨੇ ਜਿਨ੍ਹਾਂ ਨੇ ਸਾਨੂੰ ਸਮਾਜ 'ਚ ਵਿਚਰਨਾ ਸਿਖਾਇਆ, ਇਹਨਾਂ ਦੀ ਇੱਜ਼ਤ ਕਰੋ। ਪਰਮਾਤਮਾ ਤੁਹਾਨੂੰ ਤਾਂ ਹੀ ਚੜ੍ਹਦੀ ਕਲਾ 'ਚ ਰੱਖੂਗਾ, ਨਹੀਂ ਪਰਮਾਤਮਾ ਦੇਰ ਨਹੀਂ, ਇਹ ਤੁਹਾਡੇ ਤੇ ਵੀ ਸਮਾਂ ਆਉਣ ਵਾਲਾ ਹੈ।